ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਹਾਂਜੀ
ਦੱਸੋ ਕੀ ਧੱਕੇਸ਼ਾਹੀ ਨਹੀਂ। ਉਹ ਬਾਤ ਉਹ ਬਾਤ ਉਹਨਾਂ ਨੇ ਸਾਹਿਬ ਨੇ ਕੀ ਕਿਹਾ ਸੀ? ਵੈਰੀਫਾਈ ਕਰਨਾ ਹੈ।
ਹਾਂਜੀ।
ਠੀਕ ਹੈ ਨਾ? ਆ ਹੁਣ ਅਗਰ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਵਿਘਨ ਪੈ ਰਿਹਾ।
ਹਾਂਜੀ
ਮੈਂ ਮਿੰਟ ਲਾ ਕੇ ਦੋ, ਬਾਕੀ ਗੱਲਾਂ ਦਾ ਪਤਾ ਨਹੀਂ, ਜਿਹੜੀਆਂ ਹੋਣਗੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ
ਮੈਂ ਉੱਥੇ ਪਰਚਾ ਦੇਗਾ, ਹੁਣ ਹੀ ਚੱਕ ਲੈ ਕੇ ਜਾਊਂਗਾ, ਬਾਅਦ ਦੀਆਂ ਗੱਲਾਂ ਬਾਅਦ ਦੀਆਂ।
ਸਰ, ਹਾਂਜੀ।
ਤੁਸੀਂ ਆਪਣੀ ਕੰਪਲੇਂਟ ਦੇ ਕੇ ਆਏ ਹੋ, ਜੋ ਵੈਰੀਫਾਈ ਹੁੰਦਾ ਹੁੰਦਾ, ਠੀਕ ਹੈ ਨਾ ਜੀ?
ਹਾਂਜੀ, ਦੇ ਕੇ ਆਏ ਜੀ। ਹਾਂਜੀ ਹਾਂਜੀ
ਉਸ ਤੋਂ ਬਾਅਦ ਜਿਹੜੀ ਆ ਜਿਹੜੀ ਤੁਹਾਡੀ ਲੜਾਈ ਹੋਈ ਹੈ, ਉਹਦੇ ਲਈ ਤੁਹਾਨੂੰ ਦੋ ਵਜੇ ਨੂੰ ਸੱਦਿਆ ਹੋਇਆ ਸੀ ਤੇ ਤੁਸੀਂ ਆਏ ਕੋਈ ਨਹੀਂ ਹੈਗੇ।
ਹਾਂਜੀ। ਅਸੀਂ ਤੁਹਾਨੂੰ ਫੋਨ ਕੀਤਾ, ਅਸੀਂ ਤੁਹਾਨੂੰ ਫੋਨ ਕੀਤਾ ਕੌਣ ਨਹੀਂ ਤੁਸੀਂ।
ਮੈਂ ਉਹਨਾਂ ਨੂੰ ਕਿਹਾ, ਕਹਿੰਦਾ ਫੋਨ ਨਹੀਂ ਲੱਗ ਰਿਹਾ ਇਹਨਾਂ ਦਾ।
ਦੁਕਾਨਦਾਰਾਂ ਦਾ ਵਿਵਾਦ ਲਗਾਤਾਰ ਦੂਜੇ ਦਿਨ ਵੀ ਜਾਰੀ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਮਾਲੀ ਗੰਜ ਚੌਂਕ ਦੇ ਵਿੱਚ ਦੋ ਦੁਕਾਨਦਾਰਾਂ ਦੇ ਵਿੱਚ ਵਿਵਾਦ ਹੁੰਦਾ ਹੈ ਤੇ ਦੋਵੇਂ ਹੀ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾ ਰਹੇ ਨੇ। ਦਰਅਸਲ ਇਸ ਮਾਮਲੇ ਦੇ ਵਿੱਚ ਗੰਭੀਰ ਇਲਜ਼ਾਮ ਲਗਾਉਂਦਿਆਂ ਅ, ਧਰਨਾ ਵੀ ਲਗਾ ਦਿੱਤਾ ਗਿਆ। ਲੁਧਿਆਣਾ ਦੇ ਮਾਲੀ ਗੰਜ ਚੌਂਕ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਫਿਰ ਤੋਂ ਚੜ੍ਹਦੀ ਸਵੇਰੇ ਮਾਮਲਾ ਭਖ ਗਿਆ। ਇੱਕ ਗੁੱਟ ਦੇ ਵੱਲੋਂ ਦੂਜੇ ਗੁੱਟ ਤੇ ਇਲਜ਼ਾਮ ਲਗਾਏ ਗਏ ਨੇ ਕਿ ਪੁਰਾਣੇ ਪ੍ਰਧਾਨ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਦੁਕਾਨਾਂ ਦੇ ਅੰਦਰ ਵੜ ਕੇ ਚੈਕਿੰਗ ਕੀਤੀ ਗਈ ਹੈ ਤੇ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਕੱਲ੍ਹ ਮਾਰਕੁੱਟ ਹੋਈ ਹੈ, ਉਹ ਸਭ ਨਕਲੀ ਹੈ, ਜਿਹੜੇ ਮੈਡੀਕਲ ਕਰਵਾਏ ਗਏ ਨੇ ਉਹਨਾਂ ਦੀ ਦੁਬਾਰਾ ਜਾਂਚ ਹੋਣੀ ਚਾਹੀਦੀ ਹੈ। ਦਰਅਸਲ ਬੀਤੇ ਦਿਨੀ ਦੋ ਦੁਕਾਨਦਾਰਾਂ ਦੇ ਵਿੱਚ ਬਿਜਲੀ ਦੀਆਂ ਤਾਰਾਂ ਨੂੰ ਲੈ ਕੇ ਵਿਵਾਦ ਹੁੰਦਾ ਹੈ, ਤਾਂ ਇਸੇ ਮਾਮਲੇ ਨੂੰ ਲੈ ਕੇ ਜਿੱਥੇ ਇੱਕ ਵਾਰ ਫਿਰ ਤੋਂ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਵੀਡੀਓ ਵੀ ਪੁਲਿਸ ਨੂੰ ਮੁਹੱਈਆ ਕਰਵਾਈ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਵਪਾਰੀਆਂ ਦੇ ਵਿੱਚ ਭਾਰੀ ਰੋਸ ਹੈ। ਦੋਵੇਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਤੇ ਇੱਥੇ ਧੱਕੇਸ਼ਾਹੀ ਦੇ ਵੀ ਇਲਜ਼ਾਮ ਲਗਾਏ ਗਏ ਨੇ ਤੇ ਕਿਹਾ ਗਿਆ ਕਿ ਗਾਲੀ ਗਲੋਚ ਕੀਤੀ ਜਾ ਰਹੀ ਹੈ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਤੇ ਲੁਧਿਆਣਾ ਦੇ ਮਾਲੀ ਗੰਜ ਚੌਂਕ ਦੇ ਵਿੱਚ ਹਾਈ ਵੋਲਟੇਜ ਡਰਾਮਾ ਹੁੰਦਾ ਹੋਣਾ ਨਜ਼ਰ ਆ ਰਿਹਾ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਰਹਿ ਗਿਆ, ਜਿਹੜੇ ਮੇਰੇ ਮੀਡੀਆ ਭਰਾ ਨੂੰ ਦੱਸਣਾ ਬਹੁਤ ਜ਼ਰੂਰੀ ਆ। ਕੱਲ੍ਹ ਤੁਸੀਂ ਇੱਕ ਵੀਡੀਓ ਆ ਜਿਹਦੇ ਵਿੱਚ ਆਪਣਾ ਕੁਲਦੀਪ ਜੀ ਜਦੋਂ ਹਸਪੀਟਲ ਦੇ ਅੰਦਰ ਜਾ ਰਹੇ ਆ, ਅਸੀਂ ਤੁਹਾਨੂੰ ਫੋਟੋ ਦਿਖਾਵਾਂਗੇ, ਉਹਦੇ ਸੱਟ ਸਿਰ ਤੇ ਕੋਈ ਸੱਟ ਨਹੀਂ ਲੱਗੀ ਹੋਈ, ਕੋਈ ਕੁਛ ਨਹੀਂ। ਜਦੋਂ ਉਹ ਹਸਪਤਾਲ ਦੇ ਬਾਹਰੋਂ ਆ ਰਹੇ ਆ ਤੇ ਉਹਨਾਂ ਦੇ ਸਾਰੇ ਸਿਰ ਤੇ ਪੱਟਾ ਬੰਨਿਆ ਆ। ਇੱਕ ਵੀਡੀਓ ਤੁਹਾਨੂੰ ਇਦਾਂ ਦੀ ਦੇਵਾਂਗੇ ਤੇ ਕੁਲਦੀਪ ਜੀ ਆਰਾਮ ਨਾਲ ਖੜੇ ਆ, ਕਲੇਸ਼ ਚੱਲਦਾ ਪਿਆ ਵਾ, ਲੜਾਈ ਆਪਸ ਚ ਹੋ ਰਹੀ ਆ, ਤੇ ਇੱਕ ਬੰਦਾ ਆਉਂਦਾ ਬੰਬੇ ਫੈਸ਼ਨ ਤੋਂ, ਪ੍ਰਭ ਦੇ ਇੱਕ ਸੇਲਮੈਨ ਆ ਅਹ ਰਾਹੁਲ, ਉਹ ਕੀ ਕਰਦਾ, ਉਹਨੂੰ ਇੱਕ ਕੋਈ ਕੈਮੀਕਲ ਫੜਾਉਂਦਾ ਆ ਤੇ ਉਹ ਕੈਮੀਕਲ ਮੂੰਹ 'ਚ ਪਾਉਂਦਾ ਤੇ ਉਹ ਕੈਮੀਕਲ ਪਾ ਕੇ ਉਹ ਨਾਲ ਹੀ ਡਿੱਗਣ ਲੱਗ ਜਾਂਦਾ ਕਿ ਹਾਂ ਇਹ ਮੈਂ ਬੇਹੋਸ਼ ਹੋ ਗਿਆ, ਮੈਂ ਤਾਂ ਮਰ ਗਿਆ। ਮੂੰਹ ਦੇ ਵਿੱਚੋਂ ਏਦਾਂ ਲੱਗਦਾ ਜਿੱਦਾਂ ਸਾਰੇ ਬਲੱਡ ਬਲੱਡ ਹੋ ਗਿਆ ਤੇ ਉਹ ਬਲੱਡ ਪੈ ਗਈ ਤੇ ਉਹਦੇ ਕੋਈ ਸੱਟ ਨਹੀਂ ਲੱਗੀ, ਕੋਈ ਕੁਝ ਨਹੀਂ ਲੱਗੀ। ਇਹ ਠੀਕ ਆ ਜੀ, ਨਾ ਉਹਦੇ ਮੱਥੇ ਤੇ ਸੱਟ ਲੱਗੀ ਆ, ਉਹਦਾ ਮੈਂ ਪ੍ਰੂਫ ਵੀ ਤੁਹਾਨੂੰ ਦੇ ਦਿੰਦਾ ਕਿ ਇਹਦੇ ਕੋਈ ਸੱਟ ਨਹੀਂ ਲੱਗੀ। ਦੂਜਾ ਇੱਕ ਮੁੰਡਾ ਮੋਟਰਸਾਈਕਲ ਤੇ ਪਹਿਲਾਂ ਹੀ ਤਿਆਰ ਬੈਠਾ ਤੇ ਜਾਣ ਦੇ ਲਈ ਉਹਨੇ ਉਹ ਕੈਮੀਕਲ ਮੂੰਹ 'ਚ ਪਾਇਆ ਤੇ ਸਾਰੇ ਜਿੱਦਾਂ ਏਦਾਂ ਲੱਗਦਾ ਸੀ ਉਹਦੇ ਮੂੰਹ 'ਚ ਬਲੱਡ ਆਉਣ ਲੱਗ ਗਿਆ। ਕੋਈ ਬਲੱਡ ਨਹੀਂ ਸੀ, ਕੋਈ ਕੁਛ ਨਹੀਂ ਸੀ।
ਮਤਲਬ ਤੁਸੀਂ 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 ਇਹ ਕਹਿਣਾ ਚਾਹੁੰਦੇ ਹੋ ਜਿਹੜੀ ਸੱਟ ਲੱਗੀ ਹੈ ਉਹ ਫਿਰ ਆਪਣੇ ਆਪ ਮਾਰੀ ਉਹਨਾਂ ਨੇ?
ਤੁਸੀਂ ਮੈਂ ਜੇ ਕਹਿਣਾ ਨੈਚੁਰਲੀ ਜਦੋਂ ਇੱਕ ਬੰਦਾ ਹਸਪਤਾਲ ਦੇ ਅੰਦਰ ਜਾ ਰਿਹਾ,
ਸਰ, ਨੈਚੁਰਲੀ ਵੀਡੀਓ ਤੋਂ ਪਤਾ ਲੱਗ ਰਿਹਾ ਨਾ ਜੀ, ਵੀਡੀਓ ਤੋਂ ਪਤਾ ਲੱਗ ਰਿਹਾ।
ਇਹ ਮੇਰੇ ਭਰਾ, ਇੱਕ ਮਿੰਟ ਚੁੱਪ ਕਰ ਜਾਓ ਜੀ। ਤੁਸੀਂ ਆਪ ਦੇਖ ਸਕਦੇ ਆ ਕਿ ਜਦੋਂ ਹਸਪਤਾਲ ਦੇ ਅੰਦਰ ਕੋਈ ਬੰਦਾ ਜਾਂਦਾ ਤੇ ਉਹ ਬਿਲਕੁਲ ਠੀਕ ਠਾਕ ਹੁੰਦਾ, ਉਹਦੇ ਕੋਈ ਸੱਟ ਨਹੀਂ ਲੱਗੀ ਹੁੰਦੀ। ਜਦੋਂ ਉਹ ਵਾਪਸ ਆਉਂਦਾ ਤੇ ਉਹ ਸਾਰਾ ਮੱਥੇ ਤੇ ਉਹਦੇ ਪੱਟੇ ਬੰਨੇ ਹੁੰਦੇ। ਦੂਜਾ ਦੂਜਾ ਮੀਡੀਆ ਦੇ ਵਿੱਚ ਮੈਂ ਆਪਣੇ ਮੀਡੀਆ ਭਰਾਵਾਂ ਨੂੰ ਦੱਸਣਾ ਚਾਹੁੰਦਾ।
ਇਹਦੇ ਚ ਇੱਕ ਗੱਲ ਦੱਸਾਂ, ਜਿਹੜੀ ਉਹਨਾਂ ਨੇ ਦੁਕਾਨ
ਨਾਰੇ ਕੱਲ੍ਹ ਵਾਲੇ ਝਗੜੇ ਦੇ ਵਿੱਚ ਤੁਸੀਂ ਨਾ ਕੈਮੀਕਲ ਪਾਇਆ ਮੂੰਹ ਦੇ ਵਿੱਚ, ਤੁਹਾਡੇ ਕੋਈ ਸੱਟ ਨਹੀਂ ਲੱਗੀ, ਤੁਸੀਂ ਸਹੀ ਸਲਾਮਤ ਇੱਥੋਂ ਗਏ ਹੋ।
ਪਰ ਇੱਦਾਂ ਕਦੀ ਹੋ ਸਕਦਾ? ਮੈਨੂੰ ਕੀ ਲੋੜ ਪਈ ਆ ਕੈਮੀਕਲ ਲਗਾਉਣ ਦੀ? ਜਿਹੜੀ ਚੀਜ਼ ਮੇਰੇ ਨਾਲ ਹੋਈ ਆ, ਮੈਂ ਉਹ ਸਾਰਿਆਂ ਨੂੰ ਪਤਾ ਵਾ। ਉਹ ਜਿਹੜਾ ਮੇਰਾ ਖੂਨ ਅੰਦਰੋਂ ਨਿਕਲਿਆ ਵਾ, ਜਿਹੜੀ ਚੀਜ਼ ਮੈਨੂੰ ਉਹਨਾਂ ਨੇ ਮਾਰੀ ਆ, ਉਹ ਕੋਈ ਖੂਨ ਕੋਈ ਨਕਲੀ ਨਿਕਲ ਜਾਂਦੀ ਹੈ? ਕੋਈ ਫਿਲਮਾਂ ਬਣਾ ਰਿਹਾ ਮੈਂ ਕਿ ਜਿਹੜਾ ਕਿ ਮੇਰਾ ਕੋਈ ਅੰਦਰੋਂ ਨਕਲੀ ਚੀਜ਼ ਨਿਕਲੇਗੀ? ਇਹ ਜੋ ਵੀ ਹੈ ਝੂਠੀ ਗੱਲ ਕਹਿ ਰਿਹਾ। ਮੇਰੇ ਅੰਦਰੋਂ ਖੂ- ਮੇਰੇ ਸੱਟ ਲੱਗੀ ਆ, ਉਹ ਆਪ ਐਕਸੈਪਟ ਕਰ ਰਹੇ ਆ, ਬਲਕਿ ਸਾਰਿਆਂ ਨੇ ਦੇਖਿਆ। ਅਗਰ ਨਹੀਂ ਵਿਸ਼ਵਾਸ, ਤੁਸੀਂ ਇਕੱਲੇ ਇਕੱਲੇ ਬੰਦੇ ਤੋਂ ਬਾਜ਼ਾਰ ਦੇ ਵਿੱਚ ਪਤਾ ਕਰ ਸਕਦੇ ਹੋ ਕਿ ਇਹ ਮੇਰੇ ਤੇ ਸੱਟ ਲੱਗੀ ਕਿ ਨਹੀਂ ਲੱਗੀ ਆ।
ਸਰ, ਉਹ ਫੁਟੇਜ ਦਿਖਾ ਰਹੇ ਨੇ ਕਿ ਜਦੋਂ ਤੁਸੀਂ ਹਸਪੀਟਲ ਦੇ ਅੰਦਰ ਗਏ ਹੋ ਤਾਂ ਕੁਝ ਵੀ ਨਹੀਂ ਸੀ, ਜਦੋਂ ਤੁਸੀਂ ਬਾਹਰ ਆਏ ਉਹਨਾਂ ਨੇ ਕਹਾ ਫੁਟੇਜ ਦੇਖੋ, ਨਾਲੇ ਪੱਟੀਆਂ ਪੁੱਟੀਆਂ ਲਗਾਈਆਂ।
ਹਾਂਜੀ। ਕਿਦੋਂ ਜੀ?
ਜਿਵੇਂ ਕੱਲ ਦੀ ਗੱਲ ਹੈ।
ਨਹੀਂ ਜੀ, ਮੇਰੇ ਤੋਂ ਖੂਨੋਂ ਖੂਨ ਹੋਇਆ ਪਿਆ, ਮੇਰਾ ਖੂਨ ਉਲਟੀਆਂ ਕਰ ਰਿਹਾ ਮੈਂ ਵੀਡੀਓ ਦੇ ਵਿੱਚ। ਅੰਦਰੋਂ ਖੂਨ ਅੰਦਰ ਕਿੱਦਾਂ ਪੈ- ਵੜ ਜੂਗਾ ਮੇਰੇ ਅੰਦਰ?
ਜਿਹੜੀ ਤੁਸੀਂ ਉਲਟੀਆਂ ਕਰ ਰਹੇ ਹੋ, ਕੋਈ ਕੈਮੀਕਲ ਤੁਹਾਨੂੰ ਦਿੱਤਾ ਤਾਂ ਕਰਕੇ ਤੁਸੀਂ ਖੂਨ।
ਉਹ ਸਰ, ਕਿਸ ਵਾਸਤੇ? ਕਿ ਮੈਂ ਕੋਈ ਪਲਾਨ ਕਰਕੇ ਕੰਮ, ਮਤਲਬ ਫਿਰ ਮੇਰੀ ਦੁਕਾਨ ਤੇ ਮੇਰੇ ਨਾਲ ਲੜਨ ਕਾਹਦੇ ਵਾਸਤੇ ਆਏ ਆ? ਮਤਲਬ ਲੜਾਈ ਕਰਨ ਆਏ ਆ? ਮੈਨੂੰ ਉਹਨਾਂ ਨੇ ਸੱਟ ਮਾਰੀ ਉਲਟੀ, ਬਲਕਿ ਮੈਂ ਇਕੱਲਾ, ਮੈਨੂੰ ਇਨਸਾਫ ਨਹੀਂ ਮਿਲ ਰਿਹਾ, ਉਲਟਾ ਮੇਰੇ ਉੱਤੇ ਹੀ ਤੁਸੀਂ ਇਹ ਇਹ ਚੀਜ਼ ਦਾ ਐਲੀਗੇਸ਼ਨ ਲੱਗ ਰਿਹਾ ਕਿ ਮੈਂ ਨਕਲੀ ਆ। ਅਗਰ ਨਹੀਂ ਮੈਨੂੰ ਇਨਸਾਫ ਮਿਲ ਸਕਦਾ, ਨਹੀਂ ਨਾ ਦਿਓ, ਪਰ ਇਹ ਤਾਂ ਨਾ ਨਾ ਕਰੋ ਇੱਕ ਬੰਦੇ ਨੂੰ ਜਿਹਨੂੰ ਸੱਟਾਂ ਲੱਗੀ ਆ, ਤੁਸੀਂ ਉਹਨੂੰ ਕਹਿੰਦੇ ਆ ਤੁਸੀਂ ਕੈਮੀਕਲ ਲਗਾਇਆ ਹੋਇਆ ਵਾ। ਤੁਸੀਂ ਜ਼ਿਆਦਾ ਮੇਰਾ ਡਾਕਟਰੀ ਮਾਇਨਾ ਕਰ ਲਓ ਤੁਸੀਂ। ਮੈਂ ਹੰਡਰਡ ਪਰਸੈਂਟ ਕਹਿੰਦਾ, ਅਗਰ ਮੈਨੂੰ ਕੋਈ ਮੈਂ ਝੂਠਾ ਹੋਵਾਂ ਤਾਂ ਮੈਂ ਆਪਣੇ ਆਪ ਨੂੰ ਜੇਲ੍ਹ ਦੇ ਵਿੱਚ ਮੈਨੂੰ ਤੁਸੀਂ ਦਾ- ਪਾ ਦਿਓ, ਮੇਰੇ ਤੇ ਜਿਹੜੀਆਂ ਮਰਜ਼ੀ ਧਾਰਾ ਲਾ ਦਿਓ ਅਗਰ ਮੈਂ ਗਲਤ ਆ।
ਤੁਹਾਡੀ ਉਹਨਾਂ ਨੇ ਵੀਡੀਓ ਵੀ ਦਿੱਤੀ ਜੀ, ਕਹਿੰਦੇ ਮੂੰਹ ਦੇ ਵਿੱਚ ਕੁਛ ਪਾ ਰਹੇ ਪਹਿਲਾਂ ਕੁਛ ਕੈਮੀਕਲ ਜਾਂ ਫਿਰ
ਮੈਂ ਮੈਂ ਕਹਿੰਦਾ ਮੈਨੂੰ ਜਿਹੜੀ ਮਰਜ਼ੀ ਧਾਰਾ ਲਾ ਲਓ, ਮੈਨੂੰ ਚਾਹੇ ਉਮਰ ਕੈਦ ਕਰ ਦਿਓ, ਫਾਂਸੀ ਲਗਾ ਦਿਓ ਚਾਹੇ, ਮੈਨੂੰ ਕੋਈ ਦਿੱਕਤ ਨਹੀਂ ਹੈ।
ਤੁਹਾਡੇ ਮਾਰਿਆ ਕਿੰਨੇ ਆ?
ਹਾਂਜੀ, ਮੈਨੂੰ ਮੈਨੂੰ ਪਤਾ ਨਹੀਂ, ਪੰਜ ਛੇ ਜਾਣੇ ਸੀਗੇ ਜਿਹੜੇ ਮਾਰਨ ਵਾਲੇ, ਜਿਹਦੇ ਚ ਜਿਹੜਾ ਉਹਨਾਂ ਦਾ ਮੋਟਾ ਮੁੰਡਾ ਹੈ ਇਹ ਕਿਸ਼ਨ ਪਾਸੀ, ਉਹਨੇ ਮਾਰਿਆ ਹੈ।
ਕ੍ਰਿਸ਼ਨ ਪਾਸੀ।
ਮੈਨੂੰ ਚੀਜ਼ ਇਹ ਨਹੀਂ ਪਤਾ ਲੋਹੇ ਦੀ ਕੀ ਚੀਜ਼ ਮਾਰੀ ਹੈ, ਮੇਰਾ ਖੂਨੋਂ ਖੂਨ ਨਿਕਲਿਆ, ਖੂਨ ਏਦਾਂ ਨਹੀਂ।
ਭਾਜੀ, ਇਹ ਜਿਹੜਾ ਵਿਵਾਦ ਹੋਇਆ ਹੈ, ਭਾਜੀ, ਜਿਹੜਾ ਵਿਵਾਦ ਅੱਜ ਸ਼ੇਅਰ ਹੋਇਆ ਵਾ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਚਾਰ ਬੰਦੇ ਬਾਹਰੋਂ ਬੁਲਾਏ, ਕੁੱਟਣ ਮਾਰਨ ਦੀ ਮਨਸ਼ਾ ਨਾਲ ਬੁਲਾਏ ਇਹਨਾਂ ਨੂੰ।
ਭਾਜੀ, ਅੱਜ ਨਾ ਸਵੇਰੇ ਦੁਕਾਨ ਖੋਲੀ ਜਦੋਂ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਹੋਣਾ ਤੇ ਬੰਦੇ ਸਾਰੇ ਆਪਣੇ ਡੰਮੀਆਂ ਵਗੈਰਾ ਕੱਢ ਰਹੇ ਸੀ। ਸ਼ਟਰ ਖੋਲਿਆ ਤੇ ਇਹਨਾਂ ਦੇ ਨਾ ਇੱਕ ਜਿਹੜਾ ਪਹਿਲੇ ਵੀ ਜਿਹੜਾ ਲੜਾਈ ਦੇ ਜੜ ਹੈਗਾ ਮੇਨ, ਜਿਹੜਾ ਇਹਨਾਂ ਨੂੰ ਉਕਸਾਉਂਦਾ ਵਾ, ਉਹਨਾਂ ਦਾ ਨਾਮ ਹੈਗਾ ਲੱਕੀ, ਲੱਕੀ ਕਰਕੇ ਨਾ, ਉਹ ਲੱਕੀ ਕਰਕੇ ਕੁਨਾਲ ਮਰਵਾਹਾ ਉਹਨਾਂ ਦਾ ਨਾਮ ਹੈ।
ਕੁਨਾਲ ਮਰਵਾ।
ਉਹ ਜਾਂਦਾ ਪਿਆ ਸੀ, ਸਾਡੇ ਬੰਦੇ ਨੂੰ ਗਾਲੀ ਗਲੋਚ ਕਰ ਰਿਹਾ ਸੀ। ਗਾਲੀ ਗਲੋਚ ਕਰਕੇ ਉਹ ਸਿੱਧਾ ਹੀ ਨਾ ਪਿੱਛੇ ਗਿਆ ਪਾਸੀ ਸਾਹਿਬ ਕੋਲ।
ਪਾਸੀ ਸਾਹਿਬ ਨੂੰ ਲੈ ਕੇ ਆ ਗਿਆ ਸਾਡੀ ਦੁਕਾਨ ਦੇ ਅੰਦਰ ਗਾਲਾਂ ਕੱਢਣ। ਸਾਰੇ ਇਹਨਾਂ ਦੇ ਜਿਹੜੇ ਮੁੰਡੇ ਹੈਗੇ ਆ, ਦਕਸ਼ ਪਾਸੀ, ਕ੍ਰਿਸ਼ਨ ਪਾਸੀ, ਸਾਰੇ ਸਾਡੀ ਦੁਕਾਨ ਦੇ ਅੱਗੇ ਆ ਕੇ ਗਾਲਾਂ ਕੱਢ ਰਹੇ, ਸਾਨੂੰ ਕੁੱਟਣ ਨੂੰ ਪੈ ਰਹੇ ਸੀ। ਅਸੀਂ ਉਹ ਚੱਕਰ 'ਚ ਬਾਹਰ ਨਹੀਂ ਗਏ। ਅਸੀਂ ਉਹਨਾਂ ਨੂੰ ਕਹਿ ਵੀ ਰਹੇ ਹਾਂ ਕਿ ਭਾਜੀ ਨਾ ਕਰੋ, ਪਰ ਭਾਈ ਹੈ ਨਹੀਂ, ਉਹ ਬਾਹਰ ਨੇ, ਉਹ ਹਟਦੇ ਹੀ ਨਹੀਂ ਪਏ ਸੀਗੇ। ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਕੀ ਕੀਤਾ ਤੇ ਬਾਹਰੋਂ ਮੁੰਡੇ ਬੁਲਾਏ ਹੋਏ ਸੀ ਇਹਨਾਂ ਨੇ, ਪੰਜ ਤੋਂ ਛੇ ਬੰਦੇ, ਕਦੀ ਇੱਧਰੋਂ ਜਾ ਰਹੇ, ਕਦੀ ਪਿੱਛੇ ਜਾ ਰਹੇ ਆ, ਘੂਰਦੇ ਆ ਸਾਨੂੰ। ਮਤਲਬ ਕਿ ਇਹਨਾਂ ਤੋਂ ਸਾਨੂੰ ਬਹੁਤ ਖਤਰਾ ਹੈਗਾ। ਉੱਤੋਂ ਧਮਕੀਆਂ ਦਿੰਦੇ ਆ ਸਾਨੂੰ ਕੁੱਟ ਮਾਰਦੀਆਂ। ਇਹ ਕਰ ਰਹੇ ਭਾਜੀ।
ਸਰ, ਉਹਨਾਂ ਨੇ ਕਿਹਾ ਪਹਿਲੇ ਵੀ।
ਨਹੀਂ, ਸਾਡੀ ਪਹਿਲੇ ਨਹੀਂ ਹੋਈ ਭਾਜੀ ਕੋਈ, ਇਹਨਾਂ ਨਾਲ ਕਦੀ ਵੀ ਨਹੀਂ ਹੋਈ ਲੜਾਈ ਭਾਜੀ। ਹਾਂਜੀ ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ ਇੱਥੇ ਮੁੰਡੇ ਘੁਮਾ ਰਹੇ ਹੋ ਮਾਰਕੀਟ ਤੇ ਤੁਹਾਡੀ ਦੁਕਾਨਾਂ ਤੇ ਨਾਲ ਤੁਸੀਂ ਕੁਝ ਲੋਕ ਗਏ ਨੇ ਤੇ ਉਹਨਾਂ ਦੀ ਦੁਕਾਨਾਂ ਤੇ ਪੁਲਿਸ ਨਾਲ ਚੈਕਿੰਗ ਕਰ ਰਹੇ ਨੇ।
ਗੱਲ ਇਹ ਹੈ, ਇੱਦਾਂ ਹੋਇਆ ਸੀ, ਅੱਜ ਇੱਥੇ ਇਹਨਾਂ ਨੇ ਆ ਕੇ ਸਵੇਰੇ ਇਹਨਾਂ ਦੀ ਦੁਕਾਨ ਦੇ ਬਾਹਰ, ਬੰਬੇ ਫੈਸ਼ਨ ਦੇ ਬਾਹਰ ਦੋ ਬੰਦੇ ਗਾਲਾਂ ਕੱਢ ਕੇ ਗਏ, ਜਿਹਦੀ ਵੀਡੀਓ ਹੈਗੀ ਹੈ। ਉਸ ਤੋਂ ਬਾਅਦ ਜਦੋਂ ਦੇਖਿਆ ਗਿਆ, ਪੰਜ ਛੇ ਬੰਦੇ ਇਹਨਾਂ ਨੇ ਬਾਹਰੋਂ ਬੁਲਾਏ ਹੋਏ ਸੀਗੇ, ਕੋਈ ਇਹਨੂੰ ਕੁੱਟਣ ਦੀ ਮਨਸ਼ਾ 'ਚ ਜਾਂ ਇਹਨਾਂ ਨੂੰ ਕੁੱਟਣ ਦੀ ਮਨਸ਼ਾ 'ਚ। ਇਹਨਾਂ ਨੂੰ ਉਕਸਾ ਰਹੇ ਸੀ। ਉਹ ਮੁੰਡੇ ਦਾ ਵਿਆਹ ਹੈ ਪੰਜ ਤਰੀਕ ਦਾ, ਜਿਹਨੂੰ ਇਹ ਉਕਸਾ ਰਹੇ, ਜਾਣ ਬੁੱਝ ਕੇ ਕਰ ਰਹੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕੀਤੀ ਵੀ ਉੱਥੇ ਬੰਦੇ ਉਹਨਾਂ ਨੇ ਬੁਲਾਏ ਹੋਏ, ਮੈਂ ਦੁਕਾਨ ਤੇ ਨਹੀਂ ਜਾ ਸਕਦਾ ਵੀ ਮੈਨੂੰ ਕੁੱਟਣਗੇ ਫੇਰ ਦੁਬਾਰਾ। ਉਹਨਾਂ ਨੇ ਪੁਲਿਸ ਭੇਜੀ ਹੈ ਵੀ ਕਿਹੜੇ ਬੰਦੇ। ਉਹ ਪੁਲਿਸ ਆਈ ਹੈ ਤੇ ਬਰਾਮਦ ਹੋ ਗਏ ਉਹ ਬੰਦੇ, ਬਰਾਮਦ ਹੋ ਗਏ। ਉਹਦਾ ਕੀ ਕੀਤਾ ਪਤਾ ਨਹੀਂ, ਕੀ ਹੋਇਆ ਕੀ ਨਹੀਂ। ਬਾਅਦ ਚ ਇਹਨਾਂ ਨੇ ਆਹ ਡਰਾਮੇਬਾਜ਼ੀ ਰਚਤੀ ਹੈ ਕਿ ਇਹ ਸਾਡੀ ਬਿਨਾਂ ਵਾਰੰਟ ਤੋਂ ਚੈਕਿੰਗ ਕਰਨ ਆਏ।
ਸਰ, ਉਹ ਕਹਿ ਰਹੇ ਨੇ ਉਹਨਾਂ ਦਾ ਮੁੰਡਾ ਤੁਹਾਡੀ ਦੁਕਾਨ ਚੋਂ ਲੰਘਿਆ, ਉਹਨਾਂ ਨੇ ਗੱਲ ਕਹੀ ਹੈ ਤੁਹਾਡੇ ਕਿਸੇ ਬੰਦੇ ਨੇ, ਹੁਣ ਚਾਹੇ ਮੁੰਡਾ ਉਹ ਨਹੀਂ ਆਇਆ, ਉਹਨਾਂ ਨੇ ਉਹਦੇ ਤੇ ਟਾਂਟ ਕਰਤੀ ਹੈ, ਤਾਂ ਫਿਰ ਉਹ ਵਾਪਸ ਦੁਕਾਨ ਤੇ ਆ ਗਿਆ ਉਹਨਾਂ ਦਾ ਮੁੰਡਾ।
ਨਹੀਂ ਨਹੀਂ, ਐਸਾ ਕੁਝ ਨਹੀਂ ਹੋਇਆ। ਬੰਬੇ ਫੈਸ਼ਨ ਤੇ ਆ ਕੇ, ਮੈਂ ਤਾਂ ਘਰੋਂ ਬਾਰਾਂ ਵਜੇ ਤੋਂ ਬਾਅਦ ਆਇਆ। ਉਸ ਤੋਂ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਇਹਨਾਂ ਨੇ ਇੱਥੇ ਬੰਬੇ ਫੈਸ਼ਨ ਦੇ ਬਾਹਰ ਦੋ ਬੰਦੇ ਸੀਗੇ, ਇੱਕ ਉਹਨਾਂ ਦਾ ਮੁੰਡਾ, ਇੱਕ ਕੁਨਾਲ ਮੁਰਵਾਹਾ, ਦੋ ਬੰਦੇ ਗਾਲਾਂ ਕੱਢ ਕੇ ਗਏ ਇਹਨਾਂ ਨੇ ਵੀ ਹੁਣ ਤੁਹਾਡਾ ਬੁੜਾ ਕਿੱਥੇ ਚਲਾ ਗਿਆ। ਉਹਦੀ ਵਿਚਾਰੇ ਦੀ ਮਹਿੰਦੀ ਹੈਗੀ।
ਉਹਨਾਂ ਨੇ ਕਿਹਾ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ, ਤੁਹਾਡੇ ਉੱਪਰ ਦੁਕਾਨ ਤੇ ਜਾਂ ਕਿਤੇ ਉੱਪਰ ਮੁੰਡੇ ਤੁਸੀਂ ਉਹਦੇ ਖੜੇ ਰੱਖੇ ਸੀਗੇ। ਬਾਊਂਸਰ ਹੈ।
ਐਸਾ ਕੁਝ ਨਹੀਂ ਹੈ ਜੀ, ਉਹ ਗਲਤ ਕਹਿ ਰਹੇ ਹੈ।
ਚਲੋ ਠੀਕ ਹੈ ਜੀ।
ਸਰ, ਇਹ ਫਿਰ ਇਹ ਵਿਵਾਦ ਕਿੱਦਾਂ ਖਤਮ ਹੋਊਗਾ?
ਉਹ ਕਦੀ ਵੀ ਪਹਿਲ ਨਹੀਂ ਹੋਈ, ਕਦੀ ਸਾਡੇ ਵੱਲੋਂ ਪਹਿਲ ਨਹੀਂ ਹੋਈ।
ਇਨਸਾਫ ਚਾਹੀਦਾ ਸਾਨੂੰ।
ਪਹਿਲ ਉਹ ਉਹੀ ਕਰਦੇ ਆ। ਅਸੀਂ ਤਾਂ ਸਿਰਫ ਸਾਡੇ ਮੇਰੇ ਮੈਂਬਰ ਜਿਹੜੇ ਸੀ, ਇਹਨਾਂ ਨੇ ਜਿਹੜੀਆਂ ਤਾਰਾਂ ਕੱਟੀਆਂ, ਉਹਦੀ ਕੰਪਲੇਂਟ ਕਰਨ ਗਏ ਤਾਂ ਉਹਨਾਂ ਨੂੰ ਗਾਲੀ ਗਾਲੀ ਗਲੋਚ ਕੀਤਾ ਗਿਆ। ਹੈ ਤਾਂ ਕੋਈ ਵੱਡੀ ਗੱਲ ਨਹੀਂ ਸੀ, ਉੱਥੇ ਹੀ ਮੁੱਕ ਸਕਦੀ ਸੀ।
ਸਰ, ਇਹਦਾ ਇਹਦਾ ਹੱਲ ਸੰਭਵ ਹੈ?
ਹੱਲ ਸੰਭਵ ਤਾਂ ਹੈ ਹੀ ਹੈ, ਕਿਉਂ ਨਹੀਂ ਸੰਭਵ?
ਤੁਸੀਂ ਤੁਸੀਂ ਪ੍ਰਧਾਨ ਹੋ ਬਿਠਾ ਕੇ
ਉਹ ਇਹਨਾਂ ਹਰਕਤਾਂ ਤੋਂ ਹਟ ਜਾਣ।
ਤੁਸੀਂ ਮਾਰਕੀਟ ਦੇ ਪ੍ਰਧਾਨ।
ਉਲਝ ਗਿਆ। ਉਹ ਕਹਿੰਦੇ ਜੀ ਮੈਂ ਪ੍ਰਧਾਨ ਹੈ। ਉਹ ਬੰਦੇ ਲਿਆ ਕੇ ਕੋਈ ਗੱਲ ਬਾਤ ਤੇ ਤਾਂ ਆਉਂਦੇ ਹੀ ਨਹੀਂ ਹੈਗੇ ਉਹ।
ਕਹਿੰਦੇ ਨੱਬੇ ਬੰਦੇ ਆ ਜੀ ਮੇਰੇ ਮਗਰ।